ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆਏ ਹਾਂ ਸੰਗਰੂਰ। ਜੋ ਤੁਸੀਂ ਪਹਿਲਾਂ ਵਾਲੇ ਬਲੌਗ ਦੇ ਵਿੱਚ ਦੇਖਿਆ ਸੀਗਾ ਨਾ, ਸੂਟ ਦਿਖਾਈ ਤੁਹਾਨੂੰ ਵੀ ਇੱਕ ਇੱਕ ਥੋੜ੍ਹਾ ਜਿਹਾ ਪਸੰਦ ਦੇ ਵਿੱਚ ਚੱਕਰ ਪੈ ਰਿਹਾ ਸੀਗਾ।
ਠੀਕ ਹੈ।
ਇਹ ਉਹਦੀ ਚੁੰਨੀ ਥੋੜ੍ਹੀ ਲਾਈਟ ਸੀਗੀ, ਮਿਲਦੀ ਨਹੀਂ ਸੀਗੀ। ਇਸ ਕਰਕੇ ਉਹ ਦੇਖਦੇ ਆ ਵੀ ਸੂਟ ਚੇਂਜ ਕਰਨਗੇ ਜਾਂ ਫਿਰ ਚੁੰਨੀ ਡਾਈ ਕਰਕੇ ਦੇਣਗੇ। ਇਸ ਕਰਕੇ ਹੀ ਸੰਗਰੂਰ ਆਏ ਹਾਂ। ਤੁਸੀਂ ਬਲੌਗ ਨਾਲ ਬਣੇ ਰਹੋ, ਸਾਰੀ ਵੀਡੀਓ ਦੇਖਿਓ। ਚੁੰਨੀ ਲਾਲ ਦੀ ਹੱਟੀ 'ਤੇ ਜਾਵਾਂਗੇ ਆਪਾਂ।
ਨਾ।
ਉਹ ਦੁਪੱਟਾ ਚੇਂਜ ਕਰਨ ਨੂੰ ਕਹਿੰਦੇ ਸੀ, ਹੁਣ ਦੁਪੱਟਾ ਲਾਓ ਕਰਾ ਸੀ।
ਪਤਾ ਨੀ ਕਿਹੜੇ ਰੋਡ ਘੁੰਮ ਗਈ ਬਾਂਹ ਵਿੱਚ।
ਆ ਵੀ ਸੀਗੇ ਕੱਲ ਵੀਰੇ, ਆ ਵੀ ਆ ਸੀ।
ਇਹਦਾ ਕੋਸਟਲੀ ਹੈ ਮੈਨੂੰ ਪੰਜ ਹਜ਼ਾਰ।
ਹੈਂ, ਪੇਂਟ ਵਾਲੇ ਦੁਪੱਟੇ ਵਾਲੇ ਵੀ ਹੈਗੇ ਸੀਗੇ,
ਆ ਆ ਹੋਰ ਆ ਦੇਖਿਆ ਹੁਣ ਆਹ ਆਹ ਆ ਹੋਰ
ਤਾਂ ਹੀ ਕਹਿੰਦਾ ਉਹ ਚਾਰ ਨੌਂ ਪੰਜ ਜ਼ੀਰੋ ਹੈ।
ਹੂੰ।
ਉਹ ਹੁਣ ਹੈ ਨੀ ਗੇ।
ਕਿਹਦੇ ਨਾਲ ਦੀ ਆ?
ਇਹ ਤਾਂ ਲੈਸ ਰੇਟ ਵਾਲੇ ਸੀ ਨਾ, ਇਹ ਤਾਂ ਉਹਦੀ ਕਲੀਅਰ ਹੋ ਜਾਂਦੇ ਹੁੰਦੇ ਨੇ ਜਦੋਂ ਲਾਈਵ ਕਰਦੇ ਆ ਨਾ। ਇਹ ਵੀ ਉਹਦਾ ਉੱਪਰੋਂ ਮੰਗਾ ਕੇ ਦਿੱਤਾ ਹੋਊਗਾ, ਤਾਂ ਹੀ ਤਾਂ ਆਨਲਾਈਨ ਪੇਮੈਂਟ ਮੰਗਾਈ ਉਹਨੇ। ਇਹ ਵੀ
ਨਹੀਂ, ਨਾਲ ਦੀ ਨਾਲ। ਇਹਦਾ ਕੀ ਪ੍ਰਾਈਸ ਹੈ?
ਇਹ ਤਿੰਨ ਦੋ ਪੰਜ ਜ਼ੀਰੋ ਹੈ, ਬੱਤੀ ਸੌ ਦਾ। ਬਾਕੀ ਸਾਰੇ ਨੋਰਮਲ ਵਾਲੇ ਨੇ।
ਇਹਦਾ ਕੱਪੜਾ ਉਹਦੇ ਨਾਲ ਦਾ।
ਦਿਖਾ ਦੇ ਫਿਰ ਤਾਂ ਤੁਸੀਂ ਆਹ ਬਸ ਉਹ ਡਾਈ ਕਰਵਾ ਲਓ, ਕਰ ਦੇਣਗੇ, ਹਨਾ।
ਫਿਰ ਹੁਣ ਮੈਂ ਬਿੱਲ ਮੰਗਵਾਇਆ ਸੀ, ਨਾਲੇ ਕਹਿੰਦੇ ਵੀ ਅਸੀਂ ਦੁਪੱਟਾ ਚੇਂਜ ਕਰਕੇ ਦੇ ਦਾਂਗੇ। ਐਂ ਕਾਹਤੋਂ ਕਰਦੇ ਹੁੰਦੇ ਵੀਰੇ?
ਓਕੇ ਦੀ ਰਿਪੋਰਟ ਹੈ ਬਈ।
ਹੂੰ।
ਮੋਨੂ ਬਾਈ ਸੂਟ ਦੇ ਰਿਹਾ ਕੱਲ ਲੈ ਇਹਨਾਂ ਦਾ ਮੈਡਮ ਦਾ। ਡਨ ਹੈ ਵੀਰੇ, ਓਕੇ।
ਤੁਸੀਂ ਕਿਹਾ ਸੀਗਾ ਇਹਨੂੰ ਵੀ ਦੁਪੱਟਾ ਚੇਂਜ ਕਰ ਦੂੰ, ਐਂ ਕਾਹਤੋਂ ਕਰ?
ਆਹ ਤਾਂ ਦਿਖਾ ਦਿਓ, ਕੋਈ ਨਹੀਂ ਖੋਲ ਕੇ।
ਭੈਣੇ ਚੇਂਜ ਨਹੀਂ ਕਰ ਸਕਦੇ ਜੀ।
ਫਿਰ ਉਹਦੇ ਚ ਕਲਰ ਉਹਨਾਂ ਨੂੰ ਪੁੱਛ ਲਓ ਨਾ ਵੀ ਉਹ ਕਲਰ ਮੈਂ ਵੀ ਕਿਹਾ ਸੀ।
ਆਹ ਮੁੰਡਾ ਉਹੀ ਦੇਖ ਕੇ ਆਇਆ ਭੈਣੇ, ਹਨਾ।
ਨਹੀਂ ਨਹੀਂ, ਜਿਹੜਾ ਦੂਸਰਾ ਸੂਟ ਗਿਆ ਸੀ, ਕਹਿੰਦੇ ਵੀ ਉਹਦੇ ਨਾਲ ਦਾ ਕਲਰ।
ਨਾ ਨਾ ਤਾਂ ਰਹਿਣ ਦਿਓ ਤਾਂ
ਤੇ ਹੁਣ ਤਾਂ ਮੈਂ ਰੱਖ ਕੇ ਹੀ ਕਰਨਾ, ਫਿਰ ਤਾਂ ਮੈਂ ਦਿਖਾਉਂਦਾ ਹੀ ਨਾ, ਮੈਂ ਚੱਕ ਕੇ ਹੀ ਫੜਾਉਣਾ ਸੀਗਾ। ਮੈਨੂੰ ਕੀ ਵਹਿਮ ਹੈਗਾ।
ਇਹਦਾ ਕੀ ਪ੍ਰਾਈਸ ਹੈ?
ਟੋਨੀ ਬਾਈ ਨਾਲ ਗੱਲ ਕਰਾ ਜੇ ਨੰਬਰ ਆ ਗਿਆ ਉਹ ਸੂਟ ਦੇ ਸਰਦਾਰ ਜੀ ਕਾ।
ਉਹੀ ਆ ਮੇਰੇ, ਇਹ ਉਹੀ ਪ੍ਰਾਈਜ਼ ਆ।
ਇਹ ਮੈਂਸ਼ਨ ਹੈ ਬਾਈ ਉੱਪਰ।
ਹਾਂ, ਬਾਕੀ ਦੇਖ ਲੈ।
ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ ਹੈ ਵੀਰੇ। ਉਹਨਾਂ ਨੂੰ ਪੁੱਛ ਲਿਆ ਕਿ ਮਤਲਬ ਕਿ ਇਹ ਨੰਬਰ ਆਰ ਹੁੰਦੇ ਨੇ ਕਿ ਸੂਟ ਮਤਲਬ ਕਿ ਆਨਲਾਈਨ ਵਾਲਾ ਕਿ ਇਹ ਇਨਫੈਕਟਡ ਹੈਗਾ, ਦੱਸਦੀਆਂ ਹੈਗਾ ਦੀ ਕਿਆ ਲਾਈਟਾ ਦੁਪੱਟਾ।
ਉਹ ਲੈਣਾ ਤਾਂ ਨਹੀਂ ਹੈ।
ਕਿਵੇਂ ਕੀ ਕਹਿ ਰਿਹਾ ਵੀਰੇ ਉਹ?
ਬੰਦਾ ਪੁੱਛਦਾ ਮਤਲਬ ਕਿ ਜੇ ਆਪਣੇ ਪੈਸੇ ਰਿਟਰਨ ਕਰ ਦੇਣਗੇ, ਸਾਨੂੰ ਕੋਈ ਵਹਿਮ ਨਹੀਂ ਹੈ ਕਿਸੇ ਦਾ।
ਰਿਟਰਨ ਕਰ ਦਾਂਗੇ।
ਮੈਂ ਉਹੀ ਚੈੱਕ ਉਹੀ ਪੁੱਛਣ ਲੱਗਿਆ, ਸਾਨੂੰ ਕੋਈ ਵਹਿਮ ਨਹੀਂ ਹੈ ਭੈਣੇ।
ਨਹੀਂ, ਉਹਨੂੰ ਇਹ ਪੁੱਛਣਾ ਜਿਹੜਾ ਦੂਸਰਾ ਇਹਦੇ ਨਾਲ ਸੂਟ ਗਿਆ ਸੀ।
ਉਹਨੂੰ ਮੈਂ ਪੁੱਛ ਲਿਆ ਭੈਣੇ, ਇਹਦੇ ਨਾਲ ਦਾ ਹੈਂਡਵਰਕ ਕੋਈ ਨਹੀਂ ਹੈਗਾ ਉੱਪਰ।
ਨਹੀਂ, ਉਹਦੇ ਨਾਲ ਨਹੀਂ ਗਿਆ ਸੀ, ਮਹਿੰਦੀ ਕਲਰ ਸੀਗਾ ਵੀ ਜੋ ਕਲਰ।
ਉਹ ਸੋਲਡ ਆਊਟ ਹੋ ਚੁੱਕੇ ਨੇ ਦੀਦੀ, ਤੁਸੀਂ ਮੇਰੀ ਗੱਲ ਨੂੰ ਫੋਲੋ ਨਹੀਂ ਕਰ ਰਹੇ। ਉੱਪਰ ਪੀਸ ਆ ਛੇ ਸੀਗੇ, ਸਿਰਫ ਉੱਪਰ ਛੇ ਸੂਟ ਸੀਗੇ, ਉਹ ਵੀ ਚੱਕ ਲਿਆ ਉਹ ਹਨਾ।
ਹਾਂ, ਦੇਖਾਂਗੇ।
ਇਹ ਵੀ ਸੋਲਡ ਆਊਟ ਹੋਏ ਹੋਏ ਨੇ। ਕਹਿੰਦਾ ਮਤਲਬ ਸ਼ਿਪਿੰਗ ਕਰਨ ਵਾਲਾ ਹੀ ਸੀਗਾ। ਉਹ ਕਹਿੰਦਾ ਇੱਕ ਵਾਰ ਦਿਖਾ ਦੇ, ਜੇ ਕੋਈ ਆਉਂਦਾ ਇਹਨਾਂ ਚ ਚੁਆਇਸ ਤਾਂ ਠੀਕ ਹੈ। ਮੇਰੇ ਕੋਲ ਤਾਂ ਵੀ ਮਤਲਬ ਕਿ ਦੋ ਮਿੰਟ ਨਹੀਂ ਰੁਕਣਾ ਹੈਗਾ ਹਨਾ। ਤਾਂ ਹੀ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਇੱਕ ਵਾਰ ਭਰ ਲਾ ਪਾਉ ਟੋਨੀ ਪਾਉ ਨੂੰ ਪੁੱਛਿਆ ਮਾੜਾ ਜਿਹਾ। ਬਿੱਲੇ ਆ ਸੂਟ ਰੱਖਿਆ ਪੁੱਤ ਉੱਪਰ ਹੋਏ ਸਾਰੇ, ਉਹ ਚਾਰੇ ਸੂਟ ਉੱਪਰ ਦੇ ਕੇ ਉਹਨੂੰ ਹੈਰੀ ਨੂੰ।
ਬਾਜੂ ਵੀ ਨੇ ਇਹਦੇ ਵੀਰੇ ਕੀਤੀਆਂ ਹੋਈਆਂ।
ਇਹ ਕੰਪਿਊਟਰਾਈਜ਼ ਹੁੰਦੇ ਨੇ ਭੈਣੇ, ਸ਼ਰਟ ਦਾ ਫਰੰਟ ਹੁੰਦਾ ਹੈ। ਜਦੋਂ ਬਾਜੂ ਬੰਨੀ ਹੈ ਨਾ, ਉਸੇ ਪਾਈਪਿੰਗ ਦੇ ਕੇ ਉਹਨੂੰ ਚਾਹੇ ਖੁੱਲੀਆਂ ਬਾਹਰ ਰੱਖ ਲੈਂਦੀ ਅੱਜ ਕੱਲ੍ਹ, ਜਿਵੇਂ ਬਣਾਉਣਾ ਏਦਾਂ ਬਣਦੀ ਹੈ ਹਨਾ। ਸੂਟ ਪੁੱਛ ਲਓ ਵੀਰ ਜੀ ਨੂੰ, ਮੈਨੂੰ ਲੱਗਦਾ ਮਾਰਨਿੰਗ ਟਾਈਮ ਹੀ ਦਿਖਾਣਗੇ, ਹੁਣ
ਹੂੰ,
ਆ ਚੁੰਨੀ ਆਹ
ਸਵੇਰੇ ਹੀ ਦਿਖਾਣਗੇ ਭੈਣੇ।
ਹੈਗੀਆਂ ਨੇ, ਹੈਗੀਆਂ ਨੇ। ਉਹ ਮੈਨੂੰ ਲੱਗਿਆ ਤੀ ਫੁੱਲ ਜਾ।
ਕਲੋਜ਼ ਕਰਤਾ ਭੈਣੇ, ਹੁਣ ਤਾਂ ਮਾਲ ਖੁੱਲਿਆ ਹੈ। ਬਾਕੀ ਵੀਰ ਜੀ ਨੂੰ ਪੁੱਛ ਲਓ, ਕਾਊਂਟਰ ਦਾ ਖੜੇ ਨੇ ਅੱਗੇ ਹਨਾ, ਜੇ ਦਿਖਾਣਗੇ ਤਾਂ।
ਇੱਕ ਇਹ ਵਾਲਾ ਕਰ ਦੋ।
ਆ ਕਰ।
ਹੂੰ ਤਾਂ ਕਰਦੇ ਬੇਟਾ,
ਲਓ ਜੀ।
ਪੁੱਛ ਲਓ ਮਾੜਾ ਜਿਹਾ।
ਉਹ ਹੁਣ ਤੇਰੇ ਵਾਲਾ ਪਰਸੋਂ ਨੂੰ ਮਿਲੂਗਾ।
ਵੀ
ਉਹ ਪਰਸੋਂ ਨੂੰ ਮਿਲੂਗਾ ਵੀਰੇ।
ਹਾਂਜੀ ਦੀਦੀ,
ਬੀਬੀ ਵਾਲਾ ਤਾਂ ਨਹੀਂ ਦੇਖਣਾ ਕਿ ਫਿਰ ਗੇੜ ਪਰ ਪਰਸੋਂ ਨੂੰ ਆਉਣਗੇ ਤਾਂ ਹੈਗੇ ਆ ਨਾ ਇਹ।
ਪਰਸੋਂ ਨੂੰ ਕਿੰਨੇ ਵਜੇ ਤੱਕ ਮਿਲ ਜੂ ਵੀਰੇ ਪਰਸੋਂ ਨੂੰ ਉਹ ਵਾਲਾ ਸੂਟ?
ਪਰਸੋਂ ਨੂੰ ਤਾਂ ਜਦੋਂ ਮਰਜ਼ੀ ਲੈ ਲਿਓ ਭੈਣੇ, ਮਤਲਬ ਕਿ ਕੱਲ ਸੰਡੇ ਹੈ, ਨਹੀਂ ਤਾਂ ਮਤਲਬ ਕਿ ਉਹਨੇ ਕੱਲ੍ਹ ਹੀ ਕਰਕੇ ਦੇ ਦਿੰਦਾ।
ਕੱਲ੍ਹ ਨੂੰ ਮਤਲਬ ਬੰਦ ਰਹਿੰਦੀ ਦੁਕਾਨ?
ਸੰਡੇ ਨੂੰ ਐਕਚੁਅਲੀ ਵੀਰੇ ਅਸੀਂ ਤਾਂ ਖੁੱਲੇ ਹੁੰਦੇ ਆ ਬਾਈ, ਜਿਹੜੇ ਹੁਣ ਕਢਾਈ ਵਾਲੇ ਡਾਈ ਵਾਲੇ ਨੇ, ਇਹ ਆਪਣਾ ਇੰਜੋਏ ਕਰਦੇ।
ਹੂੰ ਹੂੰ
ਪੰਜ ਛੇ ਵਜੇ ਤੱਕ ਟਾਈਮ ਹੈ ਤੁਹਾਡੇ ਕੋਲੇ। ਪੰਜ ਸੌ ਤਿਰਾਨਵੇਂ ਹੋ ਗਏ, ਨਿਗਾਹ ਕਰਾ ਦੀ ਇਹਨਾਂ ਨੂੰ। ਦੁਬਾਰਾ ਤੋਂ ਲੈ ਜੀ ਕਲੀਅਰ ਕਰ ਦੇਣਗੇ ਆਪਣੇ।
ਵੀਰੇ ਇੱਕ ਬਿੱਲ ਬਣਾਇਓ।
ਬਸ ਇਹ ਐਡ ਕਰ ਦਿਓ ਵੀਰੇ ਉਹਦੇ ਚ।
ਇੱਕ ਸੌ ਪੰਜਾਹ ਤੇ ਗਿਆਰਾਂ ਸੌ ਰੁਪਏ।
ਪਹਿਲਾਂ ਈਦ ਵਾਲੇ ਐਨੂੰ ਐ ਨੂੰ ਜਾਂਦੇ ਹੁੰਦੇ ਸੀਗੇ, ਹੁਣ ਆਪਾਂ ਨਵੇਂ ਇੱਧਰ ਪੁਲ ਦੇ ਨਵੇਂ ਰਸਤੇ ਵਿੱਚ ਦੀ ਜਾਣ ਲੱਗ ਗਏ।
ਇੱਧਰ ਨੂੰ।
ਇੱਧਰ ਦੀ ਅੱਗੇ ਜਾ ਕੇ ਬੀੜ ਵਾਲੇ ਰਸਤੇ ਵਿੱਚ ਦੀ।
ਅੱਛਾ।
ਬਸ ਥੋੜੀ ਹਜੇ ਵੀ ਹਨੇਰਾ ਨਹੀਂ ਹੋਇਆ ਉਹ ਐ ਧੁੱਪ।
ਕਿੰਨੀ ਗਰੇ ਦਾ
ਆ ਗਿਆ ਬਸ ਗ੍ਰੇ ਹੁਣ।
ਹਾਂ, ਕਿਹੜੀ ਗ੍ਰੇ ਦਾ ਬੋਲਦਾ?
ਦੇਖੋ ਜੀ ਦੇਖੋ, ਹੁਣ ਇੱਕ ਆਹ ਸੂਟ ਲਿਆਂਦਾ, ਇਹ ਲਈ ਅਮਨ।
ਬਸ ਫਿਰ ਮੈਂ ਆ ਲੈਣਾ ਨੇ, ਮੈਨੂੰ ਹਜੇ ਆ ਜੱਚ ਰਿਹਾ।
ਨਹੀਂ ਬਦਲਦੇ ਸੀ ਤੂੰ ਬਦਲਦਾ ਨਹੀਂ ਫਿਰ ਚਾਹੇ ਨਹੀਂ।
ਡਿਜ਼ਾਈਨ ਨਹੀਂ ਸੋਹਣੇ ਸੀ। ਤੇਰੇ ਵਾਲਾ ਸੂਟ ਜਿਹੜਾ ਹੈਗਾ ਤੇ ਉਹ ਸੇਲ ਹੋ ਗਿਆ ਜੇ ਨਾਲ ਦਾ।
ਸਾਰੇ ਸੇਲ ਹੋ ਗਏ। ਮੇਰੇ ਨਾਲ ਸੇਲ ਹੋ ਗਏ ਸੀ। ਹਾਂ, ਉਹ ਤਾਂ ਮੈਂ ਦੱਸਿਆ ਨਹੀਂ।
ਹਾਂ।
ਦੇਖੋ ਜੀ, ਲਿਆਈ ਅਮਨ ਇਹ ਸੂਟ ਪੈਚ ਵਰਕ ਵਾਲਾ, ਦਬਕੇ ਵਾਲਾ, ਆਰੀ ਵਰਕ ਦਾ ਕੰਮ ਉੱਤੇ ਹੋਇਆ ਹੋਇਆ।
ਉਹਨੇ ਦਾ ਤਾਂ ਹੁਣ ਗਿਆਰਾਂ ਸੌ ਵਧੀਆ ਤੇ ਨਾਲੇ ਕਾਟਨ ਸਲਵਾਰ ਹੈ ਮੇਰੇ ਵਿੱਚ ਕੱਟ ਨੇ। ਹੂੰ, ਨਾ ਵਧੀਆ ਆ ਗਏ। ਠੀਕ ਆ ਗਏ। ਸੋਹਣੀ ਗੱਲ।
ਇਹ ਕਿੰਨੇ ਦਾ ਲਿਆਂਦਾ?
ਵਧੀਆ ਹੋ ਗਿਆ, ਵਧੀਆ।
ਪੰਤਾਲੀ ਸੌ ਦਾ।
ਵੀਡੀਓ ਜੋ
ਦੁਪੱਟਾ ਤਾਂ ਦਿਖਾ ਦੋ, ਤਰਤਾਲੀ ਸੌ ਕਹਿੰਦਾ। ਇਹ ਰਹਾ ਇਸਕਾ ਦੁਪੱਟਾ
ਹਾਂ।
ਹੈ।
ਹੁਣ ਤਾਂ ਲਊ ਦੁਪੱਟਾ।
ਓਏ ਹਾਏ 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 ਹਾਏ, ਹੁਣ ਤਾਂ ਪੱਕਾ, ਹੁਣ ਤਾਂ ਪੱਕਾ ਪਸੰਦ ਆਊ।
ਹਾਂ,
ਦੁਪੱਟੇ 'ਚ ਵੀ ਪੈਚ ਵਰਕ, ਆਏ ਹਾਏ, ਇਹਦਾ ਬਾਲੀ ਉਹ ਗਲਤ ਕੰਮ ਆ, ਧੱਕਾ।
ਧੱਕਾ ਹੋ ਗਿਆ ਉਹਨਾਂ ਨਾਲ, ਬਹੁਤ ਧੱਕਾ ਹੋ ਗਿਆ।
ਪਹਿਲਾਂ ਕਿਉਂ ਨੀ ਦਿਖਾਇਆ ਯਾਰ ਉਹਨਾਂ ਨੇ?
ਇਹ ਕਿਹੜਾ ਮੰਨਦੀ ਆ? ਤੂੰ ਆਖੇ ਸੀ ਨਾ, ਇਹ ਕਿਹੜਾ ਮੰਨਦੀ
ਇਹ ਸਾਡੀ ਕਿਸਮਤ ਸੀਗੀ, ਉਹਦੇ ਵਿੱਚ ਆ ਗਿਆ
ਧੱਕੇ ਨਾਲ ਤਾਂ ਹੀ ਲੈ ਕੇ ਗਈ ਆਪਾਂ ਨੂੰ।
ਸੂਟ। ਸੂਟ ਤਾਂ ਇਹਦੇ ਵਾਸਤੇ, ਸੂਟ ਤਾਂ ਇਹਦੇ ਵਾਸਤੇ ਆਏ ਸੀ, ਉੱਤੋਂ ਬਦਲਣ ਵਾਸਤੇ ਨਾਲ ਹੀ ਆ ਗਿਆ।
ਹਾਂ, ਨਾਲੇ ਆ।
ਨਹੀਂ, ਧੱਕਾ ਹੋ ਗਿਆ।
ਦੂਜੇ ਦਾ ਉਹ ਸੀ
ਅਸੀਂ ਦੱਬ ਲਿਆ ਬਸ ਉਹਦੀ।
ਤੈਂ ਦੇਖਿਆ ਪਹਿਲਾਂ ਫਿਰ ਇਹ?
ਮੇਰੇ ਕੋਲ ਰੰਗ ਹੈਗਾ ਸੀ, ਮੈਂ ਤਾਂ ਚੱਕਿਆ।
ਮੈਂ ਤੇ ਉਂਗਲ ਲਾਤੀ ਆ ਸਾਡਾ।
ਨਾ, ਇਹਨੇ ਕਿਹਾ ਵੀ ਇਹਨੇ ਕਹਿੰਦੇ ਕਹਿੰਦੇ ਆ ਸੋਹਣਾ, ਮੈਂ ਚੁੱਪ ਕਰ ਗਈ, ਮੈਂ ਮੇਰੇ ਕੋਲ ਰੰਗ ਹੈਗਾ ਇਹ।
ਹਾਂ।
ਨਹੀਂ ਸੋਹਣਾ ਸੀ ਰੰਗ ਨੂੰ ਕੀ ਕਹਿੰਦਾ ਸੀ, ਰੰਗ ਵਧੀਆ।
ਰੰਗ ਸਾਰੇ ਇੱਕੋ ਜਿਹੇ ਨੇ।
ਆਏ ਆਏ, ਹੁਣ ਤੁਸੀਂ ਇਹਦਾ ਝੋਰਾ ਨਾ ਦੇ ਦਿਓ ਇਹਨੂੰ।
ਨਹੀਂ, ਉਹ ਨਵਾਂ ਮੈਂ ਤੈਨੂੰ ਕੱਲ ਹੀ ਕਿਹਾ ਸੀ ਵੀਰੇ, ਉਹ ਨਵੀਂ ਸ਼ੇਡ ਚੱਲੀ ਹੋਈ ਆ।
ਹਾਂ,
ਮੈਂ ਰੰਗ ਤਾਂ ਉਹ ਆ, ਬਸ ਉਹ ਦੁਪੱਟਾ ਡਾਈ ਹੋ ਜੂ, ਹੁਣ ਲੱਗਦਾ ਨਹੀਂ ਲੱਗੂ ਉਹ।
ਵਿੱਚ ਡਬਲ ਸ਼ੇਡ ਹੀ ਕਰਾਂਗੇ ਕਹਿੰਦਾ ਦੁਪੱਟਾ।
ਇੱਕ ਕਰਤਾ ਉਹਨਾਂ ਨੇ।
ਵਰਤ ਤਾਂ ਨਹੀਂ ਖਰਾਬ ਕਰ ਰਿਹਾ?
ਨਾ, ਉਹ ਤਾਂ ਉਹ ਤਾਂ ਫਿਰ ਉਹਨਾਂ ਦੀ ਗਾਰੰਟੀ
ਕਿਆ ਤੁਹਾਡੀ ਗਾਰੰਟੀ ਆ?
ਉਹ ਤਾਂ ਫਿਰ ਆਪ ਹੀ ਕਹਿੰਦੇ, ਉਹਨਾਂ ਦੀ ਜ਼ਿੰਮੇਵਾਰੀ ਆ।
ਆ, ਆਪੇ ਬਦਲ ਲੈਣਗੇ ਫਿਰ ਕਹਿੰਦੇ ਵਰਕ ਖਰਾਬ ਹੋ ਗਿਆ।
ਜੇ ਹੁਣ ਰੰਗ ਜੇ ਹੁਣ ਉਹਦਾ
ਪੈਸੇ ਵੀ ਕਹਿੰਦੀ ਉਹ ਤਾਂ ਮੈਨੂੰ ਤਾਂ ਮੋੜਨ ਨੂੰ।
ਪੈਸੇ ਮੋੜਨ ਨੂੰ ਕਹਿਦਾ ਤੇ ਉਹਨਾਂ ਨੇ।
ਹਾਂ,
ਹਾਂ,
ਫਿਰ ਐ ਵੀ ਉਹਨੇ ਰੇਟ 'ਚ ਸੂਟ, ਉਹਨੇ ਰੇਟ 'ਚ ਸੂਟ ਨਹੀਂ।
ਉਹ ਕਰਵਾ ਲੈਣੇ, ਲੋੜ ਹੀ ਕੋਈ ਨਹੀਂ।
ਫਿਰ ਹੋਰ ਸੂਟ ਨਹੀਂ ਤੇ ਤੂੰ ਮਹਿੰਗੇ ਸੀ।
ਬਾਅਦ ਚ ਦੇਖ ਲਾਂਗੇ, ਇੱਕ ਦਿਨ ਹੀ ਤਾਂ ਚੱਜੀ ਪਾਉਣਾ ਸੀ ਗਾਹਾਂ ਨੂੰ ਰੱਖਣਾ, ਮਹੀਨੇ ਨੂੰ ਫੇਰ ਸੇਲ ਪਾਉਂਦੇ ਨੇ, ਪਾਉਣੀ ਆ।
ਚਲੋ
ਲੈ ਜਾ, ਲੈ ਜਾ ਬਾਈ।
ਤਾਂ ਪਾਉਂਦੇ ਨਹੀਂ, ਸੋਹਣਾ ਹੈਗਾ ਸੂਟ ਤਾਂ ਉਹ।
ਮੈਨੂੰ ਫੋਨ ਤਾਂ ਕਰ ਲੈਂਦੀ।
ਪੈਸੇ ਰਿਟਰਨ ਕਰਨ ਨੂੰ ਤਾਂ ਕਹਿਦਾ ਤੀ ਉਹਨੇ ਕਹਿੰਦੇ।
ਰੇਟ ਮੈਨੂੰ ਫੋਨ ਤਾਂ ਕਰ ਲੈਂਦੀ, ਮੈਂ ਕਹਿੰਦੇ ਕਿਵੇਂ ਕਰਾਂ ਮਨਪ੍ਰੀਤ।
ਫੋਨ ਤਾਂ ਜਮੀ ਕਰਦੀ ਇਹਨੂੰ ਪਤਾ ਹੀ ਪੈਸੇ ਹੈ ਨਹੀਂ ਤੇਰੇ ਕੋਲੇ।
ਮੈਂ ਤਾਂ ਫੋਨ ਨਹੀਂ
ਫਿਰ ਉਹ ਕਹਿੰਦੀ ਵੀ ਮੋੜਿਆ ਮੇਰੇ ਵਾਲਾ ਸਿਉਣੀ।
ਹਾਂ,
ਹਾਂ।
ਛੱਡ ਦੇ।
ਮੈਂ ਤੈਨੂੰ ਉਹਦੀ ਕਹਿੰਦੀ, ਮੈਂ ਇੱਕ ਮੋੜੇ ਇੱਕ ਰੱਖਾਂਗੇ ਆਪਾਂ ਫਿਰ।
ਹਾਂ,
ਮੈਂ ਆਪਾਂ ਫੇਰ ਲੈ ਲਾਂਗੇ ਠਹਿਰ ਕੇ, ਇਹਨੂੰ ਵੀ ਕਿਹਾ ਸੀ ਅਮਨ ਨੂੰ, ਮੈਂ ਜਦੋਂ ਲੈ ਲੂਗਾ।
ਲੈ ਹੁਣ ਤਾਂ ਚੁੰਨੀ ਦੇ ਵੀ ਪੈਚ ਹੋਇਆ ਹੋਇਆ, ਕਮਾਲ ਹੋ ਗਿਆ ਤਾਂ।
ਜਿਵੇਂ ਮਲੇਰਕੋਟਲੇ ਲਏ ਹੁੰਦੇ ਨੇਗੇ, ਹੈਗਾ ਸੂਟ ਉਵੇਂ ਹੈ, ਬਟ ਇਹਦੇ ਥੋੜਾ ਜਿਹਾ ਹੈਂਡ ਟੱਚ ਇਹਨਾਂ ਨੇ ਵਧੀਆ ਲਿੱਤਾ ਹੋਇਆ।
ਵਧੀਆ ਤਾਂ ਹੋਇਆ।
ਹੂੰ।